ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਬਲੌਗ ਸ਼ੁਰੂਆਤ ਕਰ ਰਹੇ ਹਾਂ ਆਪਾਂ ਘਰ ਤੋਂ ਤੇ ਟਾਈਮ ਹੋ ਚੁੱਕਿਆ ਹੈ ਨੌ ਵੱਜ ਕੇ ਸਵਾ ਨੌ ਹੋ ਗਏ ਤੇ ਆਪਾਂ ਦਸ ਕੁ ਵਜੇ ਨੂੰ ਬੁਟੀਕ ਦੇ ਵੀ ਚੱਲਦੇ ਹਾਂ। ਉਧਰ ਜੁਝਾਰ ਦੀ ਨਹਾਈ ਧੋਈ ਜਿਹੜੀ ਹੋਈ ਜਾਂਦੀ ਹੈ।
ਜੋ ਮੰਮਾ ਮੰਮਾ ਖੜ ਜਾਓ,
ਨਵਾਤਾ
ਕਹਿੰਦਾ ਹਟ ਜਾ।
ਹੈ
ਕਹਿੰਦਾ ਮੰਮਾ ਹਟ ਜਾ। ਇਹ ਤੁਹਾਡੇ ਮੁੰਡੇ ਦੇ ਕੰਮ ਸੀ ਮੰਮੀ ਇਹ।
ਉਹ ਬਾਹਲਾ ਕੋਲ ਕੇ ਆਈ।
ਆਹ ਜਿਹੜਾ ਆ ਕੇ ਆ ਕੇ ਮੇਰੇ ਮੁੰਡੇ ਦੇ ਤਾਂ ਇਹ ਵੱਡਾ ਹੋਊਗਾ। ਇਹ ਪੈਂਦੇ
ਉਹ
ਪਿਆ ਨਹੀਂ, ਆ ਵੀ ਨਹੀਂ ਪਿਆ।
ਬਾਹਾਂ ਹੀ ਨਹੀਂ ਪੈਂਦੀਆਂ ਇਹਦੀਆਂ।
ਉਹਨਾਂ ਪੈਂਦੇ ਹੀ ਨਹੀਂ। ਮੈਂ ਤਾਂ ਹੰਬ ਕੇ ਪਾਪਾ।
ਸਾਰੇ ਕੱਪੜੇ ਬੇਕਾਰ ਗਏ।
ਉਹ ਬੇਕਾਰ ਹੀ ਗਿਆ ਤਾਂ ਆ ਤਾਂ ਪੂਰੇ ਵਧੀਆ ਨੇ ਆ ਤਾਂ
ਚੱਲ ਕੋਈ ਨਾ, ਜਵਾਕਾਂ ਦੇ ਕੱਪੜੇ ਭਾਈ ਵੱਡੇ ਲਿਆਇਆ ਕਰੋ, ਦੋ ਦੋ ਤਿੰਨ ਤਿੰਨ ਮਹੀਨੇ।
ਵੱਡੀ ਲਿਆਉਣੀ ਚਾਹੀਦੇ ਤੇ ਕਦੇ ਆਪਦੇ ਘਰ ਵਾਲੇ ਦੇ ਪਿੱਛੇ ਲੱਗ ਕੇ ਛੋਟੇ ਕੱਪੜੇ ਨਾ ਚੱਕਿਆ।
ਹਾਂ
ਲਓ ਬਈ, ਮੰਮੀ ਨਾਲ ਹੋ ਗਈ ਸਲਾਹ।
ਤੈਨੂੰ ਤਾਂ ਜ਼ਰੂਰ ਪਾਵਾਂ।
ਰਿੱਕੀ, ਮੰਮੀ ਨਾਲ ਹੋ ਗਈ ਸਲਾਹ, ਕੱਪੜੇ ਵਗੈਰਾ ਲੈਣੇ ਆ, ਕਿਹਦੇ ਕਿਹਦੇ ਲੈਣੇ ਆ, ਕਿੰਨੇ ਸੂਟ ਲੈਣੇ ਆ ਲੋਹੜੀ ਤੇ।
ਹਾਂ ਹਾਂ ਅੱਛਾ,
ਠੀਕ ਆ, ਲੋਹੜੀ ਕਿੱਦਣ ਕਰਨੀ ਆ, ਸਾਰੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਅੱਜ ਤੋਂ ਆਪਾਂ ਸਟਾਰਟ ਕਰ ਦੇਣੀਆਂ ਨੇ, ਕਿਉਂਕਿ ਦਿਨ ਰਹਿ ਗਏ ਬਹੁਤ ਥੋੜੇ।
ਹੂੰ ਹੂੰ
ਤੇ ਗਾਈਜ਼, ਤੇ ਲੋਹੜੀ ਹੈ ਜਿਹੜੀ ਆਪਾਂ ਉਹ ਧੂਮ ਧਾਮ ਨਾਲ ਮਨਾਉਣੀ ਆ ਪੂਰੀ।
ਹੂੰ
ਗੱਲਬਾਤ ਹੋ ਗਈ ਆ ਸਾਰੀ। ਠੀਕ ਹੈ, ਠੀਕ ਹੈ, ਚੁੱਪ ਕਰੋ ਚੀਕੂ, ਤੁਹਾਨੂੰ ਬੁਲਾਉਂਗੀ ਮੈਂ ਕੋਈ ਨਾ।
ਡੈਡੀ ਨਾਲ ਵੀ ਮੈਂ ਇਹੀ ਸਲਾਹ ਕਰਦਾ ਸੀ।
ਹਾਂਜੀ ਬਈ, ਤੇ ਤੁਸੀਂ ਕਹਿੰਦੇ ਸੀਗੇ ਵੀ ਦੀਦੀ ਤੁਸੀਂ ਇਹ ਵੀ ਦੱਸੋ ਵੀ ਤੁਸੀਂ ਪਤਲੇ ਕਿਵੇਂ ਹੋਏ, ਤਾਂ ਕਿਵੇਂ ਹੋਈ ਪਤਲੀ। ਮੈਂ ਅੱਜ ਤੁਹਾਡੇ ਨਾਲ ਦੋ ਚਾਰ ਜਿਹੜੀਆਂ ਗੱਲਾਂ ਉਹ ਸਾਂਝੀਆਂ ਕਰ ਦੇਣੀਆਂ ਨੇ। ਇੱਕ ਤੁਸੀਂ ਜ਼ਰੂਰੀ ਗੱਲ ਸਮਝ ਲਓ ਵੀ ਤੁਸੀਂ ਜਦੋਂ ਪ੍ਰੈਗਨੈਂਟ ਹੁੰਦੇ ਹੋ ਤੁਹਾਡਾ weight gain ਹੋਊਗਾ ਹੀ ਹੋਊਗਾ, ਬਟ ਤੁਸੀਂ ਪ੍ਰੈਗਨੈਂਸੀ ਤੋਂ ਪਹਿਲਾਂ ਫਿੱਟ ਹੋਣੇ ਚਾਹੀਦੇ ਹੋ। ਜੇ ਤੁਸੀਂ ਪ੍ਰੈਗਨੈਂਸੀ ਤੋਂ ਪਹਿਲਾਂ ਫਿੱਟ ਹੋਣਾ ਤਾਂ ਤੁਸੀਂ ਆਪਣੇ ਆਪ ਤੁਹਾਡੀ ਫਿਜ਼ੀਕ ਆ ਨਾ ਜਿਹੜੀ ਉਹੇ ਜਿਹੀ ਹੋ ਜਾਣੀ ਆ ਜੇ ਪ੍ਰੈਗਨੈਂਸੀ ਤੋਂ ਬਾਅਦ, ਬੱਚੇ ਤੋਂ ਬਾਅਦ, ਜਿਹੇ ਜਿਹੇ ਤੁਸੀਂ ਪਹਿਲਾਂ ਸੀਗੇ। ਡੇਢ ਸਾਲ ਦੇ ਅੰਦਰ ਅੰਦਰ ਤੁਸੀਂ ਉਹੇ ਜਿਹੇ ਦਿਖਣ ਲੱਗ ਜਾਣਾ ਜਿਵੇਂ ਕਿ ਮੈਂ ਆ। ਮੇਰੇ ਸਾਰੇ ਪੁਰਾਣੇ ਸੂਟ ਆ ਜਿਹੜੇ ਉਹ ਆਉਣ ਲੱਗ ਗਏ। ਇਹ ਦੋ ਚਾਰ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਾਂ ਲੜ ਬੰਨਣਾ ਜ਼ਰੂਰੀ ਆ। ਤੁਸੀਂ ਪਤਲੇ ਹੋਣੇ ਜ਼ਰੂਰੀ ਹੋ ਪਹਿਲਾਂ, ਪ੍ਰੈਗਨੈਂਸੀ ਤੋਂ ਪਹਿਲਾਂ ਤੁਹਾਡਾ ਠੀਕ ਆ ਫਿੱਟ ਰਹਿਣਾ ਜ਼ਰੂਰੀ ਆ ਪ੍ਰੋਪਰ, ਠੀਕ ਆ, ਪੇਟ ਨਾ ਹੋਵੇ ਤੁਹਾਡਾ, ਵਧੀਆ ਤੁਸੀਂ ਐਕਸਰਸਾਈਜ਼ ਕਰੋ, ਵਧੀਆ ਡਾਈਟ ਲੈ ਕੇ ਵਧੀਆ ਐਕਸਰਸਾਈਜ਼ ਕਰਕੇ ਪਹਿਲਾਂ ਆਪਦੇ ਆਪ ਨੂੰ ਫਿੱਟ ਕਰੋ। ਜੇ ਤੁਸੀਂ ਪਹਿਲਾਂ ਫਿੱਟ ਹੋਵੋਗੇ ਫਿਰ ਪ੍ਰੈਗਨੈਂਸੀ ਦੇ ਵਿੱਚ ਜਿੰਨਾ ਮਰਜ਼ੀ weight gain ਹੋ ਜੇ ਕੋਈ ਚੱਕਰ ਨਹੀਂ, ਆਪਣੇ ਆਪ ਤੁਹਾਡੀ ਫਿਜ਼ੀਕ ਆ ਜਿਹੜੀ ਉਹ ਉੱਥੇ ਆ ਜੂਗੀ ਜਿੱਥੇ ਤੁਸੀਂ ਸੀਗੇ। ਬਸ ਇਹ ਗੱਲ ਤੁਸੀਂ ਲੜ ਬੰਨ ਲਓ ਮੇਰੀ। ਜੇ ਇਹ ਗੱਲ ਤੁਸੀਂ ਮੇਰੀ ਲੜ ਬੰਨ ਲਈ, ਠੀਕ ਆ, ਤਾਂ ਤੁਸੀਂ ਪ੍ਰੈਗਨੈਂਸੀ ਤੋਂ ਬਾਅਦ ਕਦੇ ਮੋਟੇ ਨਹੀਂ ਹੋਵੋਗੇ। ਤੇ ਇੱਕ ਚੀਜ਼ ਹੋਰ ਆ ਬਾਈ, ਤੁਹਾਨੂੰ ਦੱਸਦਾ, ਤੇ ਵੀ ਨਾਲੇ ਤੁਹਾਡਾ ਬੇਬੀ ਵੀ ਹੈ ਜਿਹੜਾ ਉਹ ਹੈਲਦੀ ਹੋਊਗਾ। ਜਿਵੇਂ ਜੁਝਾਰ ਸਿੰਘ ਜੀ ਤਿੰਨ ਕਿੱਲੋ ਦੇ ਸੀਗੇ ਜਦੋਂ ਜੁਝਾਰ ਦਾ ਬਰਥ ਹੋਇਆ ਗਾ, ਤਿੰਨ ਕਿੱਲੋ ਦੇ ਸੀਗੇ ਉਹ। ਨਾਰਮਲ weight ਆਪਾਂ ਨੂੰ ਢਾਈ ਕਿੱਲੋ ਚਾਹੀਦਾ ਹੁੰਦਾ, ਬਟ ਇਹਦਾ ਵਧੀਆ ਸੀਗਾ weight। ਉਸ ਤੋਂ ਬਾਅਦ ਚਲੋ ਜੁਝਾਰ ਦਾ weight ਵਧੀਆ ਗਿਆ, ਬਟ ਆਹ ਥੋੜ੍ਹਾ ਕੁ ਟਾਈਮ ਪਹਿਲਾਂ ਹੁਣ ਇਹ ਬਿਮਾਰ ਹੋ ਗਿਆ ਸੀਗਾ। ਬਿਮਾਰ ਇਹ ਐਕਸਪੋਜ਼ਰ ਤੋਂ ਹੋਇਆ ਗਾ, ਕਿਉਂਕਿ ਦੇਖੋ ਮੇਰਾ ਜਿਹੜਾ ਹੈਗਾ ਸ਼ਡਿਊਲ ਹੀ ਇੱਦਾਂ ਦਾ ਬਈ ਵੀ ਮੈਨੂੰ ਨਾਲ ਲਿਜਾਣਾ ਪੈਂਦਾ ਜੁਝਾਰ ਨੂੰ, ਤਾਂ ਕਈ ਵਾਰ ਹੋ ਜਾਂਦਾ ਬੱਚੇ ਨੂੰ ਬਾਹਰ ਲਿਆਉਣਾ, ਕਿੱਥੇ ਬੱਚਾ ਘਰੇ ਰਹੇ ਹੈ ਨਾ। ਮੰਮੀ ਡੈਡੀ ਵੀ ਵਿਚਾਰੇ, ਮੰਮੀ ਜਿੰਨਾ ਕੁ ਕੰਮ ਹੁੰਦਾ ਉਨਾ ਕੁ ਕਰ ਲੈਂਦੇ ਆ, ਬੱਚਾ ਹੈਂਡਲ ਕਰਨਾ ਬਹੁਤ ਔਖਾ। ਚਲੋ ਮੇਰੇ ਕੋਲ ਉੱਥੇ ਚਾਰ ਪੰਜ ਕੁੜੀਆਂ ਹੈਗੀਆਂ ਵਿਚਾਰੀਆਂ, ਉਹ ਨਾਲ ਮੇਰੇ ਹੈਲਪ ਕਰਵਾ ਦਿੰਦੀਆਂ। ਬਸ ਆਹ ਰੀਜਨ ਆ ਬਈ, ਇਹ ਲੜ ਬੰਨ ਲਓ ਮੇਰੀ ਗੱਲ ਸਿੱਧੀ ਜੀ, ਠੀਕ ਹੈ। ਤੇ ਬਾਕੀ ਜੁਝਾਰ ਦੀ ਲੋਹੜੀ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਨੇ, ਅੱਜ ਤੋਂ ਤਿਆਰੀਆਂ ਸਟਾਰਟ ਨੇ। ਕਿਰਾਂ ਆਪਾਂ ਰੈਡੀ ਹੋ ਜਾਈਏ, ਰੈਡੀ ਹੋ ਕੇ ਜਾਣਾਗਾ ਉਧਰ। ਜੁਝਾਰ ਸਿੰਘ ਜੀ ਦਾ ਤੁਹਾਨੂੰ ਪਤਾ। ਲਓ ਜੀ, ਦਾਦਾ ਜੀ ਨਾਲ ਜਾਊਗਾ ਹੁਣ ਬਾਹਰ। ਡੈਡੀ ਨੂੰ ਫੜਾ ਦਿਓ। ਲਓ ਬਈ, ਬੁਟੀਕ ਤੇ ਪਹੁੰਚ ਗਏ, ਚਾਹ ਪਾਣੀ ਪੀ ਲਿਆ ਆਪਾਂ ਤੇ ਕੰਮ ਕਾਰ ਆਪਣਾ ਚੱਲੀ ਜਾਂਦਾਗਾ।
ਹੂੰ
ਤੇ ਆਪਾਂ ਲੋਹੜੀ ਹੈ ਜਿਹੜੀ ਉਹ ਸੈਲੀਬ੍ਰੇਟ ਕਰਨੀ ਆ, ਤੁਹਾਨੂੰ ਦੱਸ ਦਿੰਨੇ ਆ।
ਡੇਟ ਡਿਸਾਈਡ ਹਜੇ ਕਰੀ ਨਹੀਂ।
ਡੇਟ ਡਿਸਾਈਡ ਹਲੇ ਹੋਈ ਨਹੀਂ ਹੈਗੀ, ਕੱਲ ਜਾਂ ਪਰਸੋਂ ਨੂੰ ਸਾਡੀ ਡੇਟ ਡਿਸਾਈਡ ਆ ਜਿਹੜੀ ਉਹ ਹੋ ਜੂਗੀ।
ਹੂੰ
ਬਟ ਅਸੀਂ ਤਿਆਰੀਆਂ ਕਰਨ ਲੱਗ ਗਏ ਹੁਣੇ, ਠੀਕ ਹੈ, ਵੀ ਵਧੀਆ ਲੋਹੜੀ ਸੈਲੀਬ੍ਰੇਟ ਕਰਨੀ ਆ, ਵੀ ਇੱਕ ਵਾਰੀ ਹੀ ਕਰਨਾ ਹੁੰਦਾ ਲੋਹੜੀ ਦਾ ਫੰਕਸ਼ਨ, ਕਿਉਂਕਿ ਆਪਾਂ ਇਹਦਾ ਬਰਥਡੇ ਸੈਲੀਬ੍ਰੇਟ ਵੀ ਨਹੀਂ ਨਾ ਕਰਨਾ, ਤਾਂ ਕਰਕੇ।
ਹੂੰ
ਤੇ ਹੁਣ ਆਪਾਂ ਕੰਮ ਕਾਰ ਕਰਨ ਚੱਲੇ ਆ ਬਾਜ਼ਾਰ ਦੇ, ਠੀਕ ਹੈ। ਚੁੰਨੀਆਂ ਡਾਈ ਵਗੈਰਾ ਕਰਨ ਦੇਣੀ ਆ ਤੇ ਇੱਕ ਆਪਾਂ ਬੁਟੀਕ ਦਾ ਕਾਫੀ ਸਾਰਾ ਸਮਾਨ ਆ ਜਿਹੜਾ ਆਪਾਂ ਲਿਆਉਣਾਗਾ, ਪੈਂਡਿੰਗ ਪਿਆਗਾ, ਉਹ ਆਪਾਂ ਸਮਾਨ ਲਿਆਉਣਾ।
ਹਾਂ,
ਤੇ ਇੱਕ ਰਿੱਕੀ ਤੋਂ ਦੇਖ ਲਓ, ਕੁੜੀ ਨੇ ਵਿਚਾਰੀ ਨੇ ਮਸ਼ੀਨ ਤੇ ਲਾਉਣ ਵਾਸਤੇ ਆਹ ਮੰਗਵਾਇਆ ਸੀ, ਮੰਗਵਾਇਆ ਵੱਡਾ ਸੀਗਾ, ਆਹ ਚਾਹੀਦਾ ਸੀ, ਰਿੱਕੀ ਲਿਆਏ ਛੋਟਾ, ਇਹ ਵੀ ਆਪਾਂ ਚੇਂਜ ਕਰਕੇ ਲਿਆਉਣਾਗਾ।
ਹੁਣ ਮੈਨੂੰ ਕੀ ਪਤਾ ਸੀ ਉਹਨੇ ਆਹ ਚੀਜ਼ ਚਾਹੀਦੀ ਉਹਨਾਂ ਨੂੰ। ਤਾਂ ਹੁਣੀ ਕਰਾ ਲੈਣੇ ਤਾਂ ਅਸੀਂ ਦੁਕਾਨ
ਹਾਂ, ਇਹ ਤਾਂ ਆਪਾਂ ਹੁਣੀ ਕਰਵਾ ਲੈਂਦੇ ਆ, ਇੱਥੇ ਨੇੜੇ ਹੀ ਆ ਦੁਕਾਨ, ਹੁਣੀ ਕਰਵਾ ਲਾਂਗੇ ਇਹ ਤਾਂ ਆਪਾਂ। ਤੇ ਬਾਕੀ ਕੰਮ ਕਾਰ ਸਾਰਾ ਆਪਣਾ ਟਾਈਮ ਤੇ ਫਿਨਿਸ਼ ਹੋ ਹੀ ਜਾਂਦਾ। ਬਾਕੀ ਰਿੱਕੀ ਯਾਦ ਰੱਖਿਓ, ਤੇਈ ਤਰੀਕ ਨੂੰ ਆਪਾਂ ਵੀਰੇ ਕਿਆਂ ਕੋਲ ਜਾਣਾ, ਉਹਨਾਂ ਨੇ ਜਾਣਾ ਉਦਣ ਫਲਾਈਟ ਆ ਉਹਨਾਂ ਦੀ ਤੇਈ ਤਰੀਕ ਨੂੰ, ਉਹ ਯਾਦ ਰੱਖਿਓ।
ਕਿੱਥੇ। ਹਾਂ,
ਇੱਕ ਦੋਸਤ ਰਿੱਕੀ ਕਿਆ, ਮੇਰੀ ਸਹੇਲੀ ਮੰਨੋ ਯਾਰ, ਮੇਰੀ ਸਹੇਲੀ ਚੱਲੀ ਬਾਹਰ, ਇੱਕ ਸਹੇਲੀ ਮੇਰੀ ਚੱਲੀ ਬਾਹਰ।
ਹੋਰ ਉਹਨਾਂ ਨੂੰ ਮਿਲ ਕੇ ਆਉਣਾ।
ਤੇ ਆਹ ਲੋ ਬਈ, ਇੱਥੋਂ ਲੈਤਾ ਸੀਗਾ ਸ਼ੂ ਰਿੱਕੀ ਨੇ, ਤੇ ਇੱਥੇ ਇਹ ਬਦਲਾ ਕੇ ਲਿਆਉਂਦੇ ਆ ਉਹਨੇ। ਆਪਾਂ ਕਰਦੇ ਆ ਗੱਡੀ 'ਚ ਵੇਟ।
ਇਸ ਉੱਪਰ ਉੱਪਰ ਤਾਂ ਨਹੀਂ ਲੈਣਾ।
ਨਹੀਂ, ਸਿੱਪਰ ਹੈਗੇ ਆ ਜੁਝਾਰ ਕੋਲੇ, ਤੁਸੀਂ ਦੇਖੋ ਕੀ ਲੈਣਾ ਹੋਰ। ਵਿਕਦੀ ਹੋਈ ਆ ਫਿਰ ਐਂ ਕਰਾਂਗੇ, ਸੁਬਾਹ ਆਪਾਂ ਪਾਠ ਕਰਾਉਣਾ, ਉਦੋਂ ਕੋਈ ਨਹੀਂ ਹੋਊਗਾ।
ਕਿੰਨੇ ਦਾ ਇਹ? ਕਿੰਨੇ ਦਾ ਇੱਕ? ਅੱਛਾ,
ਤੇ ਸਾਡਾ ਤਾਂ ਸਾਰੀ ਫੈਮਿਲੀ ਜਿਹੜੀ ਉਹ ਆਈਟਮਾਂ ਦੀ ਹੈ ਹੀ ਸਾਡੇ ਪੰਜ ਰੁਪਏ।
ਉਹ ਕਿੰਨੇ ਦਾ ਲੈ ਕੇ ਆਈ ਹੈ ਤੂੰ ਆਪ? ਆਪ ਕਿੰਨੇ ਦਾ ਲੈ ਕੇ ਆਈ ਹੈ ਇਹ ਇੱਕ? ਸਿੱਧੀ ਇਮਾਨਦਾਰੀ ਹੈ ਹਨਾ, ਪੰਜ ਰੁਪਏ ਕਮਾਈ ਹੈ ਹਨਾ। ਹੈ, ਵੈਰੀ ਗੁੱਡ।
ਨਹੀਂ ਤੇ ਲੋੜ ਵੀ ਨਹੀਂ ਹੈਗੀ ਕਿਸੇ ਦੀ।
ਇਹ ਇਮਾਨਦਾਰ ਬਹੁਤ ਆ ਤੂੰ,
ਵਧੀਆ ਮੈਂ ਰਿੱਕੀ ਨੂੰ ਕਿਹਾ ਸੀ, ਰਿੱਕੀ ਮੈਨੂੰ ਕਹਿੰਦੇ, ਮੈਂ ਕਿਹਾ ਰਿੱਕੀ ਭੈਣ ਨੇ ਮੈਨੂੰ ਦੱਸਿਆ ਸੀ ਮਨਪ੍ਰੀਤ, ਜਦੋਂ ਵੀ ਸਾਡਾ ਪਲਾਨ ਹੋਇਆ
ਠੀਕ ਆ? ਇਮਾਨਦਾਰ ਬਿਜ਼ਨਸਮੈਨ ਹਨਾ, ਇਮਾਨਦਾਰ ਬਿਜ਼ਨਸਮੈਨ ਆ ਤੂੰ।
ਵੀ ਕੁਛ ਦੱਸਣਾ ਨਹੀਂ, ਚਾਹੇ ਕੋਈ ਹੋਰ ਬਸ ਜਦੋਂ ਬੇਬੀ ਹੋ ਗਿਆ ਵੀ ਅਸੀਂ ਨਾਮ ਦੱਸ ਦੇਣਾ।
ਲੈ ਪੁੱਤ, ਦੋ ਦੇ ਦੇ।
ਲੋ ਬਾਈ, ਬੁਟੀਕ ਤੇ ਪਹੁੰਚੇ ਸੀਗੇ, ਕੱਪ ਤੇ ਦੇ ਨਿਬੇੜ ਲਏ ਸਟੂਲ ਉਹਨਾਂ ਨੂੰ ਲਿਆ ਤੇ ਉਹ ਸਟੂਲ ਮੈਂ ਹਜੇ ਦਿਖਾਉਣੇ ਸੀਗੇ, ਦਿਖਾਈ ਨਹੀਂ ਹੈਗੇ ਸਟੂਲ ਹੈ। ਚਲੋ ਉੱਪਰ ਰੱਖਿਆਵਾਂਗੇ। ਲਓ ਸੁਮਨ ਨੂੰ ਮਿਸ ਕਰਦੇ ਸੀ, ਆ ਗਈ ਸੁਮਨ। ਸਾਰੇ ਜਾਣੇ ਹੈਲੋ ਕਰਦੇ ਸੁਮਨ ਸਾਰਿਆਂ ਨੂੰ।
ਤੇ ਆਪਣੇ ਕੋਲ ਬਈ ਮਹਿਰੂਨ ਕਲਰ ਦਾ ਸੂਟ ਰੈਡੀ ਹੋਇਆ। ਕੁੜੀ ਦੀ ਡਿਮਾਂਡ ਸੀ ਵੀ ਨਾ ਮੋਟਾ ਹੋਵੇ ਸੂਟ, ਨਾ ਪਤਲਾ ਹੋਵੇ, ਤਾਂ ਆਪਾਂ ਫਿਰ ਉਹਨਾਂ ਤੇ ਰੈਡੀ ਕੀਤਾ। ਯਾਰ ਤੁਸੀਂ ਰਹਿਣ ਦਿਓ ਪੁੱਤ, ਮੈਂ ਦੱਸ ਦੂੰਗੀ ਸਾਰਿਆਂ ਨੂੰ। ਬਹੁਤ ਸੋਹਣਾ ਵਰਕ ਬਾਟਮ ਤੇ ਆ ਜੀ, ਦੇਖ ਸਕਦੇ ਹੋ। ਬਹੁਤ ਸੋਹਣਾ ਵਰਕ ਗਲੇ ਤੇ ਆ ਤੇ ਘੇਰੇ ਤੇ ਵੀ ਵਰਕ ਕੀਤਾ ਹੋਇਆਗਾ, ਠੀਕ ਹੈ, ਤੇ ਬਾਹਾਂ ਤੇ ਵੀ ਵਰਕ ਕੀਤਾਗਾ ਤੇ ਚੁੰਨੀ ਤੇ ਬੜੀ ਪਿਆਰੀ ਲੇਸ ਲਗਾਈ ਆ, ਚਨੂਨ ਦੀ ਚੁੰਨੀ ਲਗਾਈ ਹੈ ਨਾਲ। ਕਿਸੇ ਵੀ ਕਲਰ ਦੇ ਵਿੱਚ ਤੁਸੀਂ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ। ਹਾਂਜੀ ਬਾਈ, ਇੱਕ ਸੂਟ ਆਪਣਾ ਆਹ ਦੇਖੋ, ਕਹਿੰਦਾ ਮੰਮਾ ਤੁਸੀਂ ਕੰਮ ਨਹੀਂ ਕਰਨਾ। ਇੱਕ ਸੂਟ ਆਪਣਾ ਆਹ ਬਣਿਆ ਬਾਈ, ਇਹ ਪਿਓਰ ਸਿਲਕ ਤੇ ਬਣਿਆਗਾ ਬਾਈ, ਤੇ ਜਿਹੜਾ ਹੈਗਾ ਵਰਕ ਹੈਗਾ ਆਪਣਾ ਬਾਟਮ ਤੇ, ਸਟ੍ਰੇਟ ਬਾਟਮ ਬਣੀ ਆ, ਠੀਕ ਹੈ। ਬਾਟਮ ਦੇ ਉੱਪਰ ਮਸ਼ੀਨ ਵਰਕ ਕੀਤਾ ਹੋਇਆਗਾ ਆਪਾਂ ਲਾਈਟ ਪਿੰਕ ਤੇ ਮਜੈਂਟਾ ਕਲਰ ਦੇ ਕੰਟਰਾਸਟ ਦੇ ਨਾਲ, ਤੇ ਆਪਾਂ ਇਹਨੂੰ ਆਊਟਲਾਈਨਿੰਗ ਦਿੱਤੀ ਹੋਈ ਆ ਬੋਟਲ ਗ੍ਰੀਨ ਦੇ ਨਾਲ, ਤੇ ਦੁਪੱਟਾ ਇਹਦੇ ਨਾਲ ਸੌਫਟ ਔਰਗੈਂਜ਼ਾ ਦਾ ਲਗਾਇਆ ਤੇ ਕਾਟਨ ਦੀ ਇਹ ਤੇ ਆਪਾਂ ਲੇਸ ਲਗਾਈ ਹੈ ਜੀ ਮਜੈਂਟਾ ਕਲਰ ਦੀ, ਬਾਹਾਂ ਤੇ ਲਗਾਈ ਹੈ ਤੇ ਚੌਕਾਂ ਤੇ ਚਾਰੇ ਪਾਸੇ ਫਿਨਿਸ਼ਿੰਗ ਦਿੱਤੀ ਆ, ਠੀਕ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਬਣਾ ਸਕਦੇ ਹੋ, ਐਨੀ ਕਲਰ। ਕਿਸੇ ਨੇ ਵੀ ਆਰਡਰ ਕਰਨਾ ਤਾਂ ਤੁਸੀਂ ਕਰ ਸਕਦੇ ਹੋ। ਪਰਸਨਲੀ ਮੈਨੂੰ ਇਹ ਸੂਟ ਆ ਜਿਹੜਾ ਉਹ ਬਹੁਤ ਜ਼ਿਆਦਾ ਵਧੀਆ ਲੱਗਿਆ, ਬਾਹਲਾ ਸੋਹਣਾ ਹਨਾ। ਕੱਲ ਰਿੱਕੀ ਨੇ ਸਪੈਸ਼ਲ ਕਮੈਂਟ ਕੀਤੇ ਸੀ, ਇਹ ਸੂਟ ਸੇਮ ਮੇਰਾ ਵੀ ਰੈਡੀ ਹੋਇਆਗਾ। ਮੇਰਾ ਹੈਗਾ ਇਹ ਸੀ ਗ੍ਰੀਨ ਕਲਰ ਤੇ, ਤੇ ਉਹ ਬਸ ਮੈਂ ਪਾ ਕੇ ਤੁਹਾਡੇ ਨਾਲ ਫੋਟੋ ਵੀਡੀਓ ਸ਼ੇਅਰ ਕਰੂੰਗੀ ਜਲਦੀ, ਸ਼ਾਇਦ ਕੱਲ ਨੂੰ ਕਰਦਾ, ਟਾਈਮ ਨਹੀਂ ਲੱਗਦਾ ਕਿਉਂਕਿ ਕੰਮ ਦੇ ਵਿੱਚ ਹੀ ਬਹੁਤ ਜ਼ਿਆਦਾ ਬਿਜ਼ੀ ਆ। ਤੇ ਆਹ ਵਾਲਾ ਪਿਆ, ਤੇ ਇਹ ਵਾਲਾ ਕਲਰ ਬਈ ਤੁਹਾਨੂੰ ਕਰੇਪ ਦੇ ਵਿੱਚ ਵੀ ਮਿਲ ਜੂਗਾ। ਕਿਸੇ ਨੇ ਪਿਓਰ ਕਰੇਪ ਤੇ ਕਰਾਉਣਾ ਹੋਇਆ, ਤੁਸੀਂ ਪਿਓਰ ਕਰੇਪ ਤੇ ਵੀ ਕਰਵਾ ਸਕਦੇ ਹੋ, ਇਹ ਤੁਹਾਡੀ ਚੁਆਇਸ ਹੈ ਜੀ। Thank you ਜੀ। ਕੰਮ ਧੰਦੇ ਨਿਬੇੜ ਲਏ, ਕੰਮ ਸਾਰੇ, ਦੁਕਾਨ ਵਧਾਤੀ, ਤੇ ਹੁਣ ਆਪਾਂ ਚੱਲੇ ਆ ਜੁਝਾਰ ਦੇ ਡਾਈਪਰ ਲੈਣੇ ਆ।
ਹੂੰ ਹੂੰ
ਇੱਕ ਤਾਂ ਅਸੀਂ ਕੇਸੀ ਰੋਡ ਗਏ ਸੀਗੇ, ਅੱਜ ਟੇਬਲ ਲੈਤੇ ਸੀਗੇ।
ਇੱਕ ਮਿੰਟ ਰੁਕ ਜਾ, ਉਹਨਾਂ ਨੂੰ ਫੋਨ ਲਾ ਲਓ, ਉਹਨੇ ਆਏ ਨਹੀਂ ਸੀ ਡਾਇਪਰ, ਪੁੱਛ ਤਾਂ ਲਵਾਂ ਵੀ ਆ ਗਏ।
ਹਾਂ, ਪਹਿਲਾਂ ਫੋਨ ਕਰਕੇ ਆਪਾਂ ਪੁੱਛ ਲੈਂਦੇ ਆ। ਬੇਬੀ ਹੱਗ ਸਟੋਰ ਹੈਗਾ ਆਪਣੇ ਇੱਥੇ ਤੇ ਉਹ ਤੋਂ ਵਧੀਆ ਮਿਲ ਜਾਂਦੇ ਆ। ਪਹਿਲਾਂ ਆਪਾਂ ਉਹਨਾਂ ਨੂੰ ਫੋਨ ਲਾ ਕੇ ਪੁੱਛ ਲੈਂਦੇ ਆ ਵੀ ਉਹਨਾਂ ਕੋਲ ਡਾਈਪਰ ਆ ਗਏ। ਜੇ ਆਏ ਹੋਏ ਤਾਂ ਆਪਾਂ ਉਹਨਾਂ ਦੇ ਸਟੋਰ ਤੇ ਵਿਜ਼ਿਟ ਕਰਕੇ ਲੈ ਆਵਾਂਗੇ। ਪਹਿਲਾਂ ਅਸੀਂ ਟੇਪ ਵਾਲੇ ਲਿਆਏ ਸੀ, ਟੇਪ ਵਾਲੇ ਬਹੁਤ ਔਖੇ ਪਵਾਉਂਦਾ ਜੁਝਾਰ, ਤੇ ਦੂਸਰੇ ਆਪਾਂ ਲੈ ਕੇ ਆਉਣੇ ਆ।
ਐਮ ਸਾਈਜ਼ ਹੈ ਨਾ,
ਹਾਂਜੀ, ਐਮ ਸਾਈਜ਼ ਪੁੱਛ ਲਓ, ਐਮ ਸਾਈਜ਼ ਪਤਾ ਕਰ ਲਓ ਬਸ। ਲਓ ਬਈ, ਕੁੱਲ ਮਿਲਾ ਕੇ ਨਾ ਐਡਾ ਵੱਡਾ ਸਟੋਰ ਆ ਬੇਬੀ ਹੱਗ ਦਾ, ਤੇ ਇੱਕ ਡਾਈਪਰ ਨਹੀਂ ਉੱਥੋਂ ਮਿਲਦੇ।
ਇੱਕ ਡਾਇਪਰ ਨਹੀਂ ਲੈ ਸਕਦੇ ਉਹ।
ਤੁਸੀਂ ਇਹ ਦੇਖ ਲਓ ਵੀ
ਨਹੀਂ ਮਿਲ ਪਹਿਲਾਂ ਮਿਲਦੇ ਆ, ਹਫ਼ਤਾ ਦਸ ਦਿਨ ਹੋ ਗਏ ਲੈ ਸਟਾਕ 'ਚ ਦੁਬਾਰੇ ਲਿਆਈ ਨਹੀਂ ਰਹੇ।
ਦੁਬਾਰੇ ਦਸ ਦਿਨ ਹੋ ਗਏ ਸਟਾਕ ਦੇ ਵਿੱਚ ਦੁਬਾਰੇ ਲਿਆਂਦੀ ਨਹੀਂ ਹੈਗੀ।
ਜਦੋਂ ਫਿਰ ਕੰਮ 'ਚ ਘੱਟ ਚੱਲਦਾ ਸੀ ਵੀ ਡਾਇਪਰਾਂ ਉਹਨਾਂ ਦਾ, ਜਿਵੇਂ ਆਪਾਂ ਆਪਾਂ ਹੀ ਲੈਂਦੇ ਉੱਥੋਂ ਜ਼ਿਆਦਾ ਤਾਂ।
ਪਰ ਇੱਕ ਹੀ ਨਹੀਂ, ਬਹੁਤ ਜਣੇ, ਕਾਫੀ ਸਾਰੇ ਕੁੜੀਆਂ ਇੱਥੇ ਕਮੈਂਟ ਵੀ ਕਰ ਦੇਣਗੀਆਂ, ਬੇਬੀ ਹੱਗ ਦੇ ਜਾਂ ਫਸਟ ਕਰਾਈ ਤੋਂ ਹੀ ਲੈਂਦੀਆਂ ਨੇ ਕੁੜੀਆਂ।
ਹੂੰ ਅੱਛਾ,
ਡਾਈਪਰ ਤਾਂ ਇਹੀ ਵਧੀਆ ਹੁੰਦੇ ਨੇ ਬੱਚਿਆਂ ਲਈ, ਰੈਸ਼ਿਜ਼ ਨਹੀਂ ਹੁੰਦੇ ਇਹਨਾਂ ਨਾਲ, ਸੌਫਟ ਹੁੰਦੇ ਆ।
ਹਾਂ, ਉਹ ਤੋੜੂਗਾ ਭਾਬੀ ਦਾ।
ਨਾ ਪੁੱਤ, ਤੁਸੀਂ ਊਂ ਹੀ ਨਾ ਨੁਕਸਾਨ ਕਰ ਦਿਓ।
ਚਲੋ ਆਪਾਂ ਡੀਮਾਰਟ ਜਾਂਦੇ ਹਾਂ, ਤੁਹਾਨੂੰ ਝੂਟੇ ਦਊਂਗੀ। ਡੀਮਾਰਟ ਜਾ ਕੇ ਬਹੁਤ ਖੁਸ਼ ਰਹਿੰਦਾ। ਡੀਮਾਰਟ ਦੇ ਵਿੱਚੋਂ ਫਿਰ ਪੈਂਪਰ ਵਾਲੇ ਮਿਲ ਜਾਣਗੇ। ਇਹ ਵੀ ਕਿਸੇ ਕੁੜੀ ਨੇ ਕਮੈਂਟ ਹੀ ਕੀਤਾ ਸੀ ਦੋ ਤਿੰਨ ਵੀਡੀਓ ਤੇ ਰਿੱਕੀ, ਉਹ ਕੁੜੀ ਨੇ ਕਮੈਂਟ ਇਦਾਂ ਕੀਤਾ ਸੀਗਾ, ਕੁੜੀ ਨੇ ਕਮੈਂਟ ਇਦਾਂ ਕੀਤਾ ਸੀਗਾ ਵੀ ਦੀਦੀ ਵੀ ਜੇ ਤੁਹਾਨੂੰ ਬੇਬੀ ਹੱਗ ਤੋਂ ਨਹੀਂ ਮਿਲਦੇ ਹੁੰਦੇ ਕਈ ਵਾਰ ਡਾਈਪਰ, ਤਾਂ ਤੁਸੀਂ ਪੈਂਪਰ ਦੇ ਯੂਜ਼ ਕਰ ਲਿਆ ਕਰੋ। ਤਾਂ ਉਹ ਆਪਾਂ ਹੁਣ ਲੈ ਕੇ ਆਉਣੇ ਆ ਡੀਮਾਰਟ ਚੋਂ, ਡੀਮਾਰਟ ਚੋਂ ਮਿਲ ਜਾਣਗੇ।
ਯੈਸ।
ਬਸ ਆ ਅਸੀਂ ਬੁਟੀਕ ਤੋਂ ਨਿਕਲੇ, ਆ ਗਿਆ ਬੇਟੀ ਬਚਾਓ ਬੇਟੀ ਪੜਾਓ, ਇਹਦੇ ਨਾਲ ਹੀ ਡੀਮਾਰਟ ਆ, ਇਹਦੇ ਨਾਲ ਹੀ ਡੀਮਾਰਟ ਆ ਗਿਆ ਉਹ ਸਾਹਮਣੇ।
ਹੂੰ ਇੱਥੋਂ ਤੁਸੀਂ ਲੈ ਸਕਦੇ ਹੋ ਸ਼ੁੱਧ ਗੁੜ, ਸ਼ੁੱਧ ਸ਼ੱਕਰ।
ਇੱਥੋਂ ਤੁਸੀਂ ਸ਼ੁੱਧ ਗੁੜ ਤੇ ਸ਼ੁੱਧ ਸ਼ੱਕਰ ਲੈ ਸਕਦੇ ਹੋ। ਅਸੀਂ ਵੀ ਲੈ ਕੇ ਗਏ ਆ ਬੁਟੀਕ ਤੇ ਵੀ ਅਸੀਂ ਲਿਆਉਣੀ ਆ ਹੁਣ।
ਯੈਸ।
ਬੁਟੀਕ ਤੇ ਨਹੀਂ ਹੈਗੀ ਰਿੱਕੀ ਆਪਣੇ ਕੋਲ, ਫਿਰ ਬੁਟੀਕ ਤੇ ਖੰਡ ਯੂਜ਼ ਕਰਦੇ ਆ, ਵਧੀਆ ਨਹੀਂ, ਠੀਕ ਹੈ ਨਾ? ਤਾਂ ਆਪਾਂ ਬੁਟੀਕ ਵਾਸਤੇ ਵੀ ਲੈ ਕੇ ਆਵਾਂਗੇ। ਤੇ ਇੱਧਰ ਬਈ ਆ ਮਾਰਟ ਬਣ ਰਿਹਾ ਹੈਗਾ, ਐਚ ਜੀ ਮਾਰਟ, ਠੀਕ ਆ। ਲੈ ਇਹਨਾਂ ਦਾ ਕੰਮ ਵੀ ਹੋ ਗਿਆ ਸਟਾਰਟ। ਤੇ ਆ ਲਓ ਜੀ, ਆਪਾਂ ਪਹੁੰਚ ਗਏ ਡੀ ਮਾਰਟ, ਇੰਨਾ ਕੁ ਰਸਤਾ ਬਸ। ਜੇ ਤੁਸੀਂ ਡੀ ਮਾਰਟ ਕੋਲ ਖੜੇ ਹੁੰਦੇ ਹੋ, it means ਤੁਸੀਂ ਇਹ ਮੰਨਿਆ ਕਰੋ ਵੀ ਤੁਸੀਂ ਮੇਰੇ ਬੁਟੀਕ ਦੇ ਬਿਲਕੁਲ ਇਰਦ ਗਿਰਦ ਘੁੰਮ ਰਹੇ ਹੋ। <laughs> ਲਓ ਜੀ ਪਹੁੰਚ ਗਏ ਡੀ ਤੇ ਮਾਰਟ, ਡੀ ਮਾਰਟ। ਇਹਨੂੰ ਡੀ ਮਾਰਟ ਕਿਉਂ ਕਿਹਾ ਜਾਂਦਾ? ਡੀ ਮਾਰਟ ਦੀ ਫੁੱਲ ਫੋਲਿੰਗ ਉਹ ਦੱਸੋ।
ਫੁੱਲ ਫੋਲਿੰਗ,
ਹਾਂ,
ਡੀਮਾਰਟ ਦੀ ਫੁੱਲ ਫੋਲਿੰਗ
ਫੁੱਲ ਫੁੱਲ ਫਾਰਮ ਦੱਸੋ, ਫੁੱਲ ਫੋਲਿੰਗ ਕੀ ਫੁੱਲ ਫਾਰਮ ਦੱਸੋ ਡੀ ਮਾਰਟ ਦੀ।
ਡੀਮਾਰਟ।
D mart means,
ਹਾਂ ਹਨਾ, ਫੁੱਲ ਫਾਰਮ ਨਹੀਂ ਪਤਾ ਆਪਾਂ ਨੂੰ।
ਚਲੋ ਅੰਦਰੋਂ ਪੁੱਛਾਂਗੇ, ਠੀਕ ਆ। ਜੁਝਾਰ ਦੀਆਂ ਮੌਜਾਂ। ਜਦੋਂ ਮੈਂ ਛੋਟੀ ਸੀ ਮੇਰੇ ਵੀਰ ਵੀ ਡੀ ਮਾਰਟ ਬਣਨਾ ਚਾਹੀਦਾ ਸੀ ਤੇ ਮੈਂ ਵੀ ਐਂ ਬੈਠਣਾ ਸੀਗਾ।
ਹੂੰ ਅੱਛਾ,
ਸੋਚਾਂ ਹੀ ਰਹਿ ਗਈਆਂ। ਜੋ ਜੁਝਾਰ ਕਰ ਰਿਹਾ ਉਹ ਮੈਨੂੰ ਵੀ ਕਰਨ ਦਾ ਹੱਕ ਆ। ਸਮਾਨ ਰੱਖੋ ਗਾੜੀ ਮੇ, ਇੰਨਾ ਸਮਾਨ ਕਿਉਂ ਲੈ ਲਿਆ?
ਇਹਦੀ ਵੀਡੀਓ ਕੁਆਲਿਟੀ ਬੜੀ ਸਿਰਾ ਹੈ।
ਗਾੜੀ ਮੇ ਰੱਖੋ, ਗਾੜੀ ਮੇ। ਸੋਲਾਂ ਪ੍ਰੋ ਮੈਕਸ ਦੀ ਗੱਲ ਹੋ ਰਹੀ ਹੈ, ਕਹਿੰਦੇ ਵੀਡੀਓ ਕੁਆਲਿਟੀ ਬਹੁਤ ਸਿਰਾ, ਪਰ ਫੋਟੋ ਦੀ ਕੁਆਲਿਟੀ ਨਹੀਂ ਸਿਰਾ।
ਹਾਂ
ਜ਼ਰੂਰ ਹੂੰ ਫੋਟੋ ਦੀ ਕੁਆਲਿਟੀ ਘੱਟ ਹੈਗੀ, ਵੀਡੀਓ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈਗੀ।
ਹਾਂ ਹਨਾ।
ਇਹ ਵੀ ਸਮਾਨ ਲੈ ਲਿਆ ਆਪਾਂ, ਡਿੱਗੀ 'ਚ ਹੀ ਰੱਖ ਲੈਣਾ ਇਹ ਸਮਾਨ ਸਾਰਾ। ਰੱਖੋ ਜੀ। ਆ ਬਸ ਮੈਨੂੰ ਚਾਕਲੇਟਾਂ ਦੇ ਦੋ ਮੂਰੇ। ਹੂੰ ਤੇ ਕੁਰਕੁਰੇ ਦੇ ਦੋ ਬਸ। Thank you. ਬਾ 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 ਇਹ ਆ ਆ ਹਲੋ। ਲੋ ਵੀ ਮੈਂ ਤੇ ਜੁਝਾਰ ਨੇ ਤਾਂ ਕੁਰਕੁਰੇ ਲੈ ਲਏ, ਅਸੀਂ ਹੁਣ ਕੁਰਕੁਰੇ ਖਾਵਾਂਗੇ, ਹਨਾ ਜੁਝਾਰ? ਬਟ ਬਈ ਜੁਝਾਰ ਸਿੰਘ ਕੁਰਕੁਰੇ ਨਹੀਂ ਖਾਂਦੇ, ਮੈਂ ਹੀ ਖਾਊਂਗੀ। ਤੇ ਰਿੱਕੀ ਗਏ ਉਧਰ ਛੱਡਣ ਇਹਦੀ ਗੱਡੀ ਨੂੰ, ਜੁਝਾਰ ਦੀ ਗੱਡੀ ਇੱਕ ਦਿਨ ਵਾਸਤੇ ਜੁਝਾਰ ਦੀ ਹੋ ਜਾਂਦੀ ਹੈ ਜਦੋਂ ਡੀ ਮਾਰਟ ਆਉਣੇ ਆਪਾਂ। ਕਿਹਦਾ ਕਿਹਦਾ ਬੱਚਾ ਐ ਮੂਹਰੇ ਬੈਠਦਾ ਗਾ, ਦੱਸਿਓ ਮੈਨੂੰ। ਉਹਨਾਂ ਨੂੰ ਆਇਆ ਹੋਇਆਗਾ ਮੈਨੂੰ ਲੱਗਦਾ, ਰਿੱਕੀ ਨੂੰ ਫੋਨ ਆਇਆ ਹੋਇਆ ਸ਼ਾਇਦ, ਐ ਨਹੀਂ ਪਤਾ ਫੋਨ ਤੇ ਗੱਲ ਕਰਦੇ ਕਰਦੇ ਉੱਥੇ ਹੀ ਖੜ ਜਾਣ। ਦੇਖਦੇ ਆ ਕਿੰਨਾ ਟਾਈਮ ਲਾਉਂਦੇ ਆ। ਦੇਖੋ ਉੱਥੇ ਹੀ ਗੇੜੇ ਜਿਹੇ ਦੇਈ ਜਾਣਗੇ। ਇਹ ਉੱਥੇ ਛੱਡਿਆ ਏ, ਹੁਣ ਉੱਥੇ ਹੀ ਖੜ ਗਏ ਨਾ, ਉੱਥੇ ਹੀ ਖੜੇ ਰਹਿਣਗੇ।
ਉੱਥੇ ਹੀ ਖੜੇ ਰਹਿਣਗੇ, ਹਿਲਦੇ ਨਹੀਂ ਉੱਥੋਂ, ਮਸਾਂ ਹੀ ਆਉਣਗੇ। ਆ ਦੇਖੋ, ਮਸਾਂ ਹੀ ਆ ਰਹੇ ਨੇ।
ਘਰ ਹੈ ਲੱਗੀ ਹੋਈ।
ਆ ਗਏ ਜੀ, ਆ ਗਏ, ਆ ਗਏ, ਆ ਗਏ।
ਚੱਲ।
ਲੋ ਬਈ, ਆਪਾਂ ਪਹੁੰਚ ਗਏ ਮੈਕਡੋਨਲਡ।
ਹੂੰ
ਅੱਜ ਮੇਰਾ ਜੀ ਕਰਦਾ ਸੀਗਾ ਬਰਗਰ ਖਾਣ ਨੂੰ, ਤਾਂ ਆਪਾਂ ਪਹੁੰਚ ਗਏ ਮੈਕਡੋਨਲਡ। ਆਪਾਂ ਲਵਾਂਗੇ drive through, Drive through ਲਵਾਂਗੇ ਆਪਾਂ ਬਰਗਰ।
yes.
ਤੇ ਇੱਕ ਮੈਂ ਵੀ ਕੱਲ ਯਾਰ ਇਹ ਇਹ ਜੀ ਜੈਕਟ ਲੈ ਕੇ ਆਈ ਹਾਂ, ਦਿਖਾਊਂ ਤੁਹਾਨੂੰ ਸਾਰਿਆਂ ਨੂੰ, ਕੱਲ ਨੂੰ ਪਾਉਂਗੀ, ਟਾਈਮ ਨਹੀਂ ਲੱਗਿਆ ਮੈਨੂੰ ਪਾਉਣ ਦਾ, ਕੱਲ ਨੂੰ ਪਾਉਂਗੀ, ਹਨਾ।
ਹੂੰ
ਆਊਟਲੈਟ ਵੀ ਮਾਹੌਲ ਬਣਿਆ ਪਿਆ, ਲਾਈਟਾਂ ਲੂਟਾਂ ਲੱਗੀਆਂ ਪਈਆਂ ਨੇ। ਅੱਜ ਅਸੀਂ ਟਾਈਮ ਤੋਂ ਪਹਿਲਾਂ ਫ੍ਰੀ ਆ। ਡੇਲੀ ਇੰਨਾ ਸਮਾਨ ਜਾਂਦਾ ਗਾ ਗੱਡੀ 'ਚ ਹੈਂ। ਤੇ ਅੱਜ ਰਿੱਕੀ ਸ਼ਾਪਿੰਗ ਕਰਿਆ ਆਏ, ਤੁਹਾਨੂੰ ਦਿਖਾਵਾਂਗੇ ਵੀ ਕੀ ਲੈ ਕੇ ਆਏ ਨੇ। ਮੈਂ ਵੀ ਲੈ ਕੇ ਆਈ ਹਾਂ ਕੁਛ, ਉਹ ਵੀ ਦਿਖਾਉਂਗੀ ਮੈਂ ਤੁਹਾਨੂੰ ਵੀ ਮੈਂ ਕੀ ਲੈ ਕੇ ਆਈ ਹਾਂ।
ਹੂੰ ਬਸ ਉਹ ਨਹੀਂ ਕੁਛ ਲਿਆਉਂਦੇ ਹੁਣ, ਆਹੀ ਕੁਛ ਬਹੁਤ ਆ।
ਬਸ ਬਹੁਤ ਆ, ਬਹੁਤ ਜ਼ਿਆਦੇ ਆ, ਰਹਿਣ ਤੋਂ ਹੋਰ ਤਾਂ ਕਿ ਨਹੀਂ।
ਹੂੰ
ਆ ਦੇਖ ਆਪਣੇ ਨਾਲ ਚੀਕੂ ਦੇਖੋ ਕਿੰਨਾ ਸਿਆਣਾ, ਪਤਾ ਤੁਹਾਨੂੰ ਕਿੰਨਾ ਸਿਆਣਾ?
ਹੂੰ
ਹੂੰ ਇੱਕ ਕੋਟ ਪਾਇਆ, ਕਹਿੰਦਾ ਜੱਟ ਕੋਲ ਇੱਕ, ਚੀਕੂ ਕਹਿੰਦਾ ਜੱਟ ਕੋਲ ਇੱਕੋ ਹੀ ਕੋਟ ਆ, ਬਸ ਇੱਕੋ। ਮਿੱਤਰੋ, ਸਾਡਾ ਹੋ ਰਿਹਾ ਭਾਈ ਮੈਚ ਸਟਾਰਟ। ਮੇਰਾ ਪੁੱਤ ਇੰਡੀਆ ਦੀ ਵਰਦੀ ਪਾਇਆ ਆ, ਜਰਸੀ। ਲਿਆ ਫਿਰ ਚੱਕ ਕੇ ਕਰਾਂ ਬੈਟ ਬੂਟ ਆਪਣੇ। ਰਿੱਕੀ ਅਗਲਾ ਵਰਦੀ ਪਾਇਆ ਆ ਜਰਸੀ।
ਹਾਂ, ਇਹ ਖਟਾਰਾ ਹੈ ਯਾਰ, ਇਹ ਖਟਾਰਾ ਪਲੇਅਰ ਹੈ।
ਪਤਾ ਕੱਲ ਆਪਾਂ ਟੋਪੀ ਦੇਖੀਆਂ, ਟੋਪੀਆਂ ਦੇਖੀਆਂ, ਤੇਰਾ ਚਾਚਾ ਕਰੀ ਜਾਵੇ ਬਿਲਕੁਲ ਬੇਕਾਰ ਹੈ। ਮੈਂ ਕਿਹਾ ਰਿੱਕੀ, ਮੈਂ ਕਹਿਣ ਲੱਗ ਜਿਵੇਂ ਗੁੰਦਾ ਬੋਲੀ ਜਾਂਦਾ। ਰਿੱਕੀ ਕਰੇ ਬੇਕਾਰ ਹੈ, ਬਿਲਕੁਲ ਬੇਕਾਰ ਹੈ। ਚਲੋ ਖਟਾਰਾ ਪਲੇਅਰ, ਆਜੋ ਖੇਡੀਏ, ਆਜਾ। ਕਿੱਥੇ ਨੇ ਬੈਟ ਫਿਰ ਲੈ ਕੇ ਆਓ।
ਹਮ ਸੁੱਟੂ ਨਹੀਂ ਹੋਣਗੇ।
ਕੱਲ ਨੂੰ ਆਪਾਂ ਏਜੰਸੀ 'ਚ ਲੈ ਕੇ ਜਾਵਾਂਗੇ ਸਕੂਟਰ। ਕਿੰਨਾ ਕਿੰਨਾ ਰੇਤਾ ਪਿਆ ਦੇਖੀ।
ਇਹ ਬੜੀ ਤੱਕ ਪਾਇਆ ਕਰੋ ਬਾਜ਼ਾਰ ਚ ਮੰਨਦਾ ਗੱਲ।
ਹਾਂ, ਬਾਜ਼ਾਰ 'ਚ ਕੀ ਆਪਾਂ ਦੋਨੇ ਬੈਠ ਕੇ ਜਾਇਆ ਕਰਾਂਗੇ, ਬੂਟੀਆਂ ਵਾਲਾ ਸੂਟ ਪਾ ਕੇ ਪਿੱਛੇ ਬੈਠਿਆ ਕਰੂੰ, ਠੀਕ ਆ।
ਹੂੰ
ਕਹਿੰਦੇ ਬਾਈ ਸ਼ੌਂਕ ਦਾ ਕੋਈ ਮੁੱਲ ਨਹੀਂ, ਠੀਕ ਆ। ਤੈਨੂੰ ਕੀ ਪਤਾ ਤੂੰ ਕੀ ਲੈਣਾ ਪੁੱਛ ਕੇ ਯਾਰ, ਸ਼ੌਂਕ ਦਾ ਕੋਈ ਮੁੱਲ ਨਹੀਂ।
ਮੈਂ ਰਾਈਟ ਹੈਂਡ ਖੇਡਦਾ, ਅੱਜ ਮੈਂ ਲੈਫਟ ਖੇਡੂ, ਤੁਸੀਂ ਆਊਟ ਕਰ ਲਿਓ, ਠੀਕ ਆ?
ਤੁਹਾਨੂੰ ਅਸੀਂ ਆਊਟ ਕਰੀਏ ਹੈ ਦੋ, ਅਸੀਂ ਮੈਂ ਤੇ ਗੁੰਤਾਜ ਆਊਟ ਕਰੀਏ ਤੁਹਾਨੂੰ।
ਮੇਰੀ ਪਹਿਲਾਂ ਮੇਰੀ
ਦੇਖ ਲਓ ਗਾਇਸ।
ਜਿੰਨੀ ਮਰਜ਼ੀ ਤੇ ਸੁੱਟੋ।
ਨਹੀਂ ਬਈ, ਇਹ ਬਹੁਤ ਗਲਤ ਗੱਲ ਆ, ਕਿਉਂਕਿ ਇਹ ਬਹੁਤ ਬੈਸਟ ਪਲੇਅਰ ਨੇ ਤੇ ਅਸੀਂ ਦੋਨੇ ਬੱਚੇ ਆਂਗੇ, ਇਹ ਤਾਂ ਗਲਤ ਗੱਲ ਆ। ਪਰ ਦੇਖ ਗੁੰਤਾਜ, ਗੁੰਤਾਜ ਆਊਟ ਕਰਕੇ ਦਿਖਾ ਦਿਓ ਬਸ ਅੱਜ।
ਆ ਜਾ ਤੂੰ।
ਚਲੋ ਆ ਜਾਓ ਬੈਲੀਆ, ਓਏ ਬੈਲੀਆ ਬਾਹਰ ਨਿਕਲ ਓਏ। ਗੁੰਤਾਜ ਚੈਲੰਜ ਆਪਾਂ ਨੂੰ ਆਊਟ ਕਰਨਾ, ਪਰ ਇੱਕੀ ਨੂੰ ਚੱਲ ਕੇ ਰਾਂ। ਵੈਰੀ ਗੁੱਡ। ਓਏ ਤੇਰੀ ਤਾਂ ਟੀ-ਸ਼ਰਟ ਨਾ ਬਾਈ, ਉਹ ਤਾਂ ਦੂਰੋਂ ਭੱਜ ਕੇ ਆਊ, ਉਹ ਤਾਂ ਪਲੇਅਰ ਆ ਸਾਡਾ।
ਇੰਨੀ ਤੇਜ਼ ਸੁੱਟਣੀ ਫਿਰ ਹੋ ਕੇ ਸੁੱਟਣੀ, ਨੇੜੇ ਆ ਕੇ ਨਹੀਂ ਸੁੱਟਣੀ ਫਿਰ।
ਨਹੀਂ, ਇਹ ਕੰਮ ਗਲਤ ਆ। ਆ ਜਾ ਯਾਰ ਪੁੱਤ, ਆ ਯਾਰ।
ਇੱਥੋਂ ਡੇਢ ਵਾਰ ਨਹੀਂ ਲੈ ਉਹ ਲਾ
ਇਹ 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 ਉਹ ਚੱਕ ਬਾਈ, ਪਹਿਲੀ ਬਾਲ ਤੇ ਆਊਟ।
ਆ ਨਹੀਂ, ਉਹ ਤੂੰ ਸੁੱਟ ਦੂਰੋਂ ਦੂਰੋਂ।
ਦੂਰੋਂ ਸੱਟ ਯਾਰ, ਕਿੱਥੋਂ ਸੱਟਣੀ? ਚੱਲ, ਜੇ ਤਾਂ ਚਾਚਾ ਜੀ ਕਹਿੰਦੇ ਆ ਉੱਥੋਂ ਨਹੀਂ ਸੱਟਦੇ।
ਆ ਬੈਠ ਤਾਂ ਇਹ ਆ ਜਾ।
ਚੱਲ ਬੈਟ ਧਰ ਦੇ। ਠੀਕ ਹੈ, ਇੱਧਰ ਦੇਖਦੇ ਆ ਇਹ। ਓ ਮਾਈ ਗੋਡ, ਠੀਕ ਹੈ। ਗੁੰਤਾਜ ਦੀ ਵਾਰੀ ਤੇ ਮੇਰੀ ਵਾਰੀ ਤਾਂ ਫਿਰ ਅੱਜ ਆਈ ਖੜੀ ਆ ਮੈਨੂੰ ਲੱਗਦਾ। ਹਾਂ ਠੀਕ ਹੈ, ਚੱਲ ਚੱਲ।
ਪਰਲੀਆਂ ਲਾਈਟਾਂ ਵੀ ਲਾ ਦੇ ਯਾਰ।
ਪਰਲੀਆਂ ਲਾਈਟਸ ਲਾ ਦਿਓ ਯਾਰ, ਅਸੀਂ ਕੱਲ ਲਾਈਆਂ ਸੀ, ਚਿੜੀ ਵੇਲਾ ਖੇਡੇ ਸੀ।
ਆ ਜਾ। ਅੱਛਾ,
ਹਾਂ, ਮੈਂ ਤੇ ਗੁੰਤਾਜ। ਆ ਜਾਓ ਗੁੰਤਾਜ, ਤੈਨੂੰ ਕੀ ਲੱਗਦਾ ਆਪਾਂ ਆਊਟ ਕਰ ਦਾਂਗੇ ਯਾਰ? ਹੈ ਕੀ ਲੱਗ
ਕਰਕੇ।
ਰਿੱਕੀ ਤੇ ਮੇਰਾ ਮੈਚ ਹੋਏ।
ਆਦੀਵਾਸੀ ਤੇ।
ਆਦੀਵਾਸੀ ਤੇਲ ਕਹਿੰਦਾ। ਅਸੀਂ ਮਸ਼ਹੂਰੀ ਕਰਦੇ ਹਾਂ ਪੁੱਤ, ਦੋ ਲੱਖ ਲੈਤਾ ਇਹਨਾਂ ਤੋਂ ਆਪਾਂ। ਆ ਜਾ। ਇਹ ਓ
ਲੱਤ ਤੇ ਗਿਆ।
ਮੈਨੂੰ ਲੱਗਦਾ ਯਾਰ ਚਾਚੂ ਐਂ ਕਰਕੇ ਰੋਕ ਲੈਂਦੇ ਆ।
ਐ ਜਿਵੇਂ ਮਰਜ਼ੀ ਹੁੰਦੀ ਆ।
ਪਹਿਲਾਂ ਬੈਠ, ਪਹਿਲਾਂ ਬੈਠ ਤੇ ਸੀ, ਫਿਰ ਲੱਤ ਤੇ ਵੱਜੀ।
ਅੱਛਾ,
ਐ ਨੀ ਹੁੰਦਾ।
ਬਾਈ ਬਾਸ।
ਨੋ ਬਾਲ। ਉਹ ਡਿੱਗ ਪਿਆ ਪਲੇਅਰ ਸਾਡਾ, ਖੜਾਓ।
ਚਲ ਆਏ, ਤੂੰ ਮਿੱਟੀ ਕਰ ਲੈ ਯਾਰ, ਇੰਨਾ ਹੈ ਨਹੀਂ ਮੈਨੂੰ ਆਊਟ ਕਰ।
ਰਹਿਣ ਦੋ, ਐ ਨਹੀਂ ਭਤੀਜਾ ਤੁਹਾਡਾ ਉਹ। ਚੱਲ ਆ ਜਾ ਗੁੰਤਾਜ, ਮੈਂ ਕਰਕੇ ਦੇਖਾਂ, ਮੈਨੂੰ ਮੌਕਾ ਦੇ। ਆ ਜਾ, ਆ ਫੜ ਕੈਮਰਾ। ਚਾਚੀ ਕਨੀ ਫੁੱਲ ਫੋਕਸ ਰੱਖੀ, ਠੀਕ ਆ? ਚਾਚੀ ਕਨੀ ਜ਼ਿਆਦਾ ਫੋਕਸ ਰੱਖੀ।
ਓਏ ਤੂੰ ਨੇੜੇ ਸੁੱਟ ਦੇ, ਤੂੰ ਤਾਂ ਤੇਰਾ ਜਵਾਕ ਆ ਹੁਣ ਉਹ।
ਮੈਂ ਕਿਹਾ ਕੀ ਆ, ਉਧਰੋਂ ਵੱਧ ਪ੍ਰਭਾਵ ਪੈਂਦਾ।
ਚਲ। ਇਹ ਗੱਲ ਸੇ ਖੇਡੂਗਾ ਕਾਲੀਆ।
ਓਏ ਇੱਕ ਹੱਥ ਦੀ ਗੱਲ ਆ ਗਈ।
ਓਏ ਦੇਖੀ, ਨੋ ਬਾਲ, ਨੋ ਬਾਲ।
ਉਹ ਤਾਂ ਯਾਰ, ਆ ਤਾਂ ਯਾਰ, ਆ ਤਾਂ ਯਾਰ, ਆ ਤਾਂ ਯਾਰ, ਆ ਤਾਂ ਯਾਰ, ਕੀ ਆ ਯਾਰ, ਕੀ ਆ, ਕੀ ਆ, ਕੀ ਆ? ਤੂੰ ਹੀ ਖੇਡ ਲੈ ਜਾ, ਭੱਜ। ਚਲੋ ਬਾਈ ਚਾਚਾ ਜੀ,
ਕਟਾਰਾ ਲਿਆ, ਕਟਾਰਾ ਲੈ। ਪਹਿਲੀ ਤੇ ਆਊਟ ਕਰ ਰਿਹਾ ਹੁਣ।
ਪਹਿਲੀ ਤੇ ਨਹੀਂ ਆਊਟ ਹੁੰਦਾ ਮੇਰਾ ਪੁੱਤ, ਆਦਾ ਰਿਹਾ। ਪਹਿਲੀ ਤੇ ਆਊਟ ਨਹੀਂ ਹੋਣਾ ਗੁੰਤਾਜ, ਨੱਕ ਨਹੀਂ ਬਣਾਉਣਾ ਅੱਜ। ਇਹ ਆ ਕਿਉਂ ਚੱਕ ਬਾਈ, ਆਏ ਆ ਅਸੀਂ ਪਹਿਲੀ ਬਾਲ ਤੇ ਅਸੀਂ।
ਇੱਧਰ ਆ ਗਈ ਆ ਬੀਬੀ ਕੇ ਡੇਪੀ ਦੇਖੀ।
ਸਾਡੀ ਕੱਲ ਵੀ ਡਿੱਗ ਪਈ ਸੀ ਬਾਲ, ਅਸੀਂ ਮਸਾਂ ਭਾਲ ਕੇ ਲਿਆਏ।
ਐ ਰੋਟੀ ਰੂਟੀ ਚ ਵੱਜੂ ਨਾ, ਰੋਟੀ ਖਾਂਦੇ ਨੇ।
ਓਏ ਹੌਲੀ ਮਾਰ, ਹੌਲੀ ਮਾਰ।
ਛਿੱਕਾ ਪਹਿਲੀ ਬਾਲ
ਉਹ ਤੂੰ ਛਿੱਕਾ ਰਹਿਣ ਦੇ ਭਰਾਵਾ ਮਾਰਨ ਨੂੰ, ਤੂੰ ਚੌਕਾ ਹੀ ਮਾਰ ਲੈ ਯਾਰ।
ਇੱਕ ਪਾਣੀ।
ਕਹਿੰਦੇ ਸੀ ਪਹਿਲੀ ਬਾਲ ਤੇ ਆਊਟ।
ਖਤਮ ਕੀਆ।
ਗੁੱਸਾ ਸੀਗਾ ਥੋੜਾ ਜਿਹਾ ਬਸ।
ਹੁਣ ਦਿਖਾ ਲਾ ਗੁੱਸਾ।
ਹੁਣ ਚਲੋ।
ਹਾਂ।
ਅੱਛਾ ਲੈ ਭਾਈ ਤਾਂ।
ਉਹ ਅੰਦਰ ਦੀ ਹੈ ਪੂਰੀ।
ਆਈ ਮੈਂ ਗੁੱਸਾ ਕਰਦਾ।
ਚੱਲ ਹੁਣ ਗੁੱਸਾ ਕੱਢ ਦੇ ਸਾਰਾ।
ਓਏ ਓਏ।
ਡਰ ਜਾਂਦਾ ਇੱਕ ਤਾਂ ਵਿਚਾਰਾ, ਜਦੋਂ ਬਾਲ ਇੱਧਰ ਵਗ ਜਾਂਦੀ ਉਹਦੀ ਡਰ ਜਾ। ਇਹਦੀ ਗਾਲਾਂ ਪੈਣਗੀਆਂ।
ਮੈਂ ਰਹਿਣ ਦੇ ਯਾਰ, ਖੇਡ ਦੇ।
ਹੋਰ ਚੱਕ ਲਿਓ ਤੁਸੀਂ।
ਥੱਲੇ ਥੱਲੇ ਖੇਡ ਦੇ, ਠੀਕ ਆ?
ਹਾਂ ਤੁਸੀਂ ਯਾਰ ਨਹੀਂ, ਮੈਂ ਪਾਉ ਇਹਨੂੰ ਬੋਲਾਂ, ਉਦੋਂ ਜਮਾ ਥੱਲੇ ਮਾਰਦਾ ਇਹ। ਤੁਹਾਡੀ ਬਾਲ ਤੇ ਉੱਚੀ ਮਾਰਦਾ, ਮੇਰੀ ਬਾਲ ਤੇ ਜਮਾ ਥੱਲੇ ਮਾਰਦਾ।
ਜਿਹੜਾ ਗੁੱਸਾ ਚੜਾਇਆਗਾ।
ਗੁੱਸਾ ਤੁਹਾਡਾ ਗੁੱਸਾ ਤਾਂ ਮਿੰਟ 'ਚ ਲੈ ਜਾਊਗਾ ਸਾਹਿਬ ਜੀ।
ਦੋ ਛੱਕੇ ਮਾਰੇ, ਬਾਰਾਂ ਰਨ।
ਬਾਰਾਂ ਰਨ ਹੋ ਗਏ।
ਨਹੀਂ ਮਾਰਨਾ, ਠੀਕ ਆ?
ਸ਼ਾਟ ਨਹੀਂ ਮਾਰਨਾ ਰਿੱਕੀ ਕਹਿੰਦੇ, ਨੀਚੇ ਨੀਚੇ ਖੇਡਣਾ, ਠੀਕ ਆ। ਸ਼ਾਟ ਨਹੀਂ ਮਾਰਨਾ।
ਮਾਰਨਾ ਤਾਂ ਨਹੀਂ।
ਹੋਰ ਆਪਾਂ ਇੱਥੇ ਮੈਚ ਨਹੀਂ ਲਾਉਣਾ ਬਸ।
ਹਾਂ, ਇਹ ਖੇਡਣਾ।
ਗੁੱਡ।
ਥੱਲੇ ਥੱਲੇ ਖੇਡਣਾ।
ਚਲੋ ਰਿੱਕੀ ਕਰੋ ਆਊਟ, ਫਿਰ ਮੈਂ ਮੈਂ ਮੇਰੀ ਆਊ ਵਾਰੀ।
ਥੱਲੇ ਥੱਲੇ ਖੇਡਣਾ, ਚੰਗਾ।
ਮੈਂ ਤਾਂ ਪਹਿਲੀ ਬਾਲ ਤੇ ਆਊਟ ਹੋ ਜੂ ਮੈਨੂੰ ਲੱਗਦਾ, ਹਨਾ ਗੁੰਤਾਜ? ਚਲੋ ਬਚ ਗਿਆ ਓਏ।
ਓਏ।
ਇਧਰ ਪਲੇਅਰ ਸਾਹਿਬ ਜੀਨ ਪਾ ਕੇ ਆਏ ਨੇ, ਇਧਰ ਫੁੱਲ ਰੈਡੀ ਹੋ ਕੇ ਆਏ ਨੇ ਪਲੇਅਰ ਸਾਹਿਬ।
ਆਏ।
ਹਾਂ ਇਹ ਮਾਰ, ਇਹ ਸਹੀ ਹੈ। ਆ ਜਾ ਆ ਜਾ,
ਆਹ ਨਾਲੇ ਰੋਟੀ ਖਾ ਲਈ ਤੂੰ?
ਚੱਲ ਵੀ। ਕੱਲ ਨੂੰ ਤੇਰਾ ਪੇਪਰ ਆ ਮੈਥ ਦਾ, ਉਹ ਵੀ
ਮੈਂ ਤਾਂ ਕਹਿੰਦਾ ਸਭ।
ਬਸ ਨੇੜੇ ਸੁੱਟ ਲਾ, ਨੇੜੇ ਸੁੱਟ ਲਾ, ਨੇੜੇ ਸੁੱਟ ਲਾ।
ਸੌਖਾ ਗਾ ਉਹ ਕਹਿੰਦਾ ਪੇਪਰ ਮੈਥ ਦਾ। ਆ ਜਾ। ਲੋ ਬਈ, ਜੁਝਾਰ ਸਿੰਘ ਜੀ ਸੌਂ ਗਏ ਨੇ, ਠੀਕ ਹੈ, ਤੇ ਰਿੱਕੀ ਗਏ ਬਰਥਡੇ ਪਾਰਟੀ ਤੇ, ਉਹ ਆਪਦੇ ਦੋਸਤ ਦਾ ਬਰਥਡੇ ਮਨਾਉਣ ਗਏ ਆ, ਠੀਕ ਆ। ਉਹ ਆਏ ਸੀਗੇ ਬਾਹਰੋਂ ਤੇ ਉਹਨਾਂ ਦਾ ਅੱਜ ਬਰਥਡੇ ਸੀਗਾ, ਤਾਂ ਉਹ ਚਲੇ ਗਏ ਬਰਥਡੇ ਮਨਾਉਣ ਤੇ ਆਪਾਂ ਖੇਡ ਖੂਡ ਕੇ ਪਹੁੰਚ ਗਏ ਆਪਣੇ ਰੂਮ ਦੇ ਵਿੱਚ। ਜੁਝਾਰ ਨੂੰ ਸਮਾਤਾ, ਠੀਕ ਹੈ। ਤੇ ਉਹ ਅੱਜ ਨਾ ਹੇਅਰ ਵਾਸ਼ ਕੀਤੀ ਸੀਗੀ ਮੈਂ, ਤਾਂ ਉੱਦਣ ਆਪਣਾ ਜਿਹੜਾ ਹੈਗਾ ਸੀਗਾ ਉਹ ਸਮਾਰ ਕੇ ਨਹੀਂ ਹੋ ਰਿਹਾ ਸੀ, ਹੈ ਨਾ, ਕਰਲ। ਤਾਂ ਅੱਜ ਮੈਂ ਪਾ ਕੇ ਦੇਖੂੰਗੀ, ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਤੁਸੀਂ ਇਹ ਜਿਹੜਾ ਹੈਗਾ, ਠੀਕ ਹੈ, ਵੀ ਕਰਲਰ ਆ, ਕ੍ਰਿੰਪਿੰਗ ਕ੍ਰਿੰਪ ਵੀ ਕਰਦਾ ਗਾ, ਠੀਕ ਹੈ, ਅਤੇ ਸਟਰੇਟ ਵੀ ਕਰਦਾ ਗਾ। ਤਿੰਨੇ ਚੀਜ਼ਾਂ ਹੈਗੀਆਂ ਨੇ ਇਹਦੇ ਵਿੱਚ ਅਤੇ ਇਹਦਾ ਪ੍ਰਾਈਸ ਵੀ ਬੜਾ ਜੈਨੂਅਨ ਜਿਹਾ ਵੀ ਤੁਸੀਂ ਇਹ ਬਾਈ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ, ਤੁਹਾਡੇ ਲਈ ਸਹੀ ਆ ਜਾਂ ਨਹੀਂ, ਤੁਸੀਂ ਲੈ ਸਕਦੇ ਹੋ ਜਾਂ ਨਹੀਂ, ਠੀਕ ਆ। ਤਾਂ ਉਹ ਆਪਾਂ ਅੱਜ ਯੂਜ਼ ਕਰਕੇ ਦੇਖਦੇ ਹਾਂ, ਠੀਕ ਆ। ਦੇਖਦੇ ਹਾਂ ਸਾਰੇ ਵਾਲਾਂ 'ਚ ਕਰਲ ਪਾ ਕੇ ਵੀ ਕਿੱਦਾਂ ਦੇ ਲੱਗਦੇ ਆ, ਠੀਕ ਆ। ਅਤੇ ਨਾਲੇ ਕਾਫੀ ਸਾਰੇ ਸਵਾਲ ਸੀ ਤੁਹਾਡੇ ਹੇਅਰ ਨੂੰ ਲੈ ਕੇ, ਤਾਂ ਮੈਂ ਸੋਚਿਆ ਵੀ ਲਾਸਟ 'ਤੇ ਨਾਲੇ ਤੁਹਾਨੂੰ ਸਾਰਿਆਂ ਨੂੰ ਉਹ ਸਵਾਲਾਂ ਦੇ ਜਵਾਬ ਦੇ ਦੂੰਗੀ ਮੈਂ। ਚਲੋ ਆਪਾਂ ਮੈਂ ਲਗਾ ਆਂਦਾ ਉਹ ਗਰਮ ਹੋਣ ਵਾਸਤੇ, ਦੇਖਦੇ ਹਾਂ ਗਰਮ ਹੋ ਗਿਆ ਜਾਂ ਨਹੀਂ। ਜੁਝਾਰ 'ਤੇ ਆਪਾਂ ਆਹ ਰੱਖ ਦਿੰਦੇ ਹਾਂ, ਪਿੱਲੋ ਰੱਖ ਦਿੰਦੇ ਹਾਂ ਤਾਂ ਜੋ ਗਿਰ ਨਾ ਜਾਵੇ। ਚਲੋ ਜੀ, ਗਰਮ ਤਾਂ ਹੋ ਗਿਆ ਇਹ, ਪਰ ਇਹ ਹਿੱਲ ਜਾਂਦਾ ਥੋੜ੍ਹਾ ਜਿਹਾ, ਇਹਨੂੰ ਚੰਗੀ ਤਰੀਕੇ ਨਾਲ ਲਗਾਉਣਾ ਪਊਗਾ। ਆਪਾਂ ਸ਼ਾਇਦ ਕਾਊਂਟਿੰਗ ਕਰ ਲੈਂਦੇ ਹਾਂ, ਇੱਕ ਦੋ ਤਿੰਨ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ। ਅਰੇ ਠੀਕ ਹੈ, ਸਹੀ ਹੈ, ਅੱਜ ਸਹੀ ਪਿਆ। ਤਾਂ ਸਾਰੇ ਵਾਲਾਂ ਦੇ ਵਿੱਚ ਹੀ ਪਾ ਕੇ ਦੇਖ ਲੈਂਦੇ ਹਾਂ ਇੱਕ ਵਾਰੀ, ਹੈ ਨਾ। ਫਸਟ ਸਹੀ ਪਿਆ, ਚਲੋ ਮੈਂ ਸਾਰੇ ਵਾਲਾਂ 'ਚ ਪਾ ਲਾਂ, ਫਿਰ ਮਿਲਦੀ ਹਾਂ। ਲਓ ਵੀ, ਕੁੱਲ ਮਿਲਾ ਕੇ ਜਿਹੜੇ ਕਰਲ ਆ ਨਾ ਉਹ ਮੈਂ ਪਾ ਲਏ ਆ, ਠੀਕ ਆ। ਪਹਿਲੀ ਗੱਲ ਤਾਂ ਤੁਸੀਂ ਕਮੈਂਟ ਕਰਕੇ ਦੱਸੋ ਵੀ ਕਿੱਦਾਂ ਦੇ ਲੱਗ ਰਹੇ ਨੇ ਵਾਲ ਮੇਰੇ, ਸਹੀ ਲੱਗ ਰਹੇ ਨੇ, ਵਧੀਆ ਲੱਗ ਰਿਹਾ ਮੇਰੇ ਕਰਲ ਭਾਈ ਜੱਚਦੇ ਆ ਜਾਂ ਸਟ੍ਰੇਟ ਹੇਅਰ ਜੱਚਦੇ ਆ। ਲਓ ਬਈ, ਮੈਂ ਤਾਂ ਸਾਰੇ ਹੀ ਕੱਢ ਲੈਂਦੀ ਹੁੰਦੀ ਹਾਂ ਕਰਲ। ਸਪਰੇਅ ਮੈਂ ਯੂਜ਼ ਨਹੀਂ ਕਰਦੀ ਕਿਉਂਕਿ ਵਾਲਾਂ ਨੂੰ ਖਰਾਬ ਕਰ ਦਿੰਦੀ ਹੈ ਸਪਰੇਅ। ਮੈਂ ਇੱਦਾਂ ਕੱਢ ਲੈਂਦੀ ਹੁੰਦੀ ਹਾਂ ਸਾਰੇ ਕਰਲਸ ਨੂੰ ਅਤੇ ਫਿਰ ਜਿਹੜਾ ਹੈਗਾ ਵਾਲਾਂ ਦਾ ਵੋਲੀਅਮ ਅੱਛਾ ਹੋ ਜਾਂਦਾ ਅਤੇ ਵਾਲ ਸੋਹਣੇ ਲੱਗਣ ਲੱਗ ਜਾਂਦੇ ਆ। ਕੁੱਲ ਮਿਲਾ ਕੇ ਤਾਂ ਬਈ ਜਿੰਨਾ ਕੁ ਇਹਦਾ ਪ੍ਰਾਈਜ਼ ਆ ਉਸ ਹਿਸਾਬ ਨਾਲ ਤਾਂ ਇਹ ਸਹੀ ਆ, ਠੀਕ ਆ। ਬਟ ਜ਼ਿਆਦਾ ਵਧੀਆ ਵੀ ਨਹੀਂ ਪਾਉਂਦਾ ਇਹ ਵੀ ਬਾਹਲੇ ਸੋਹਣੇ ਕਰਲ ਪਾਉਂਦਾ ਹੋਵੇ। ਬਾਹਲੇ ਸੋਹਣੇ ਕਰਲ ਵਾਲਾ ਕੰਮ ਨਹੀਂ ਹੈਗਾ, ਟਾਈਮ ਪਾਸ ਵਾਲਾ ਕੰਮ ਆ ਵੀ ਠੀਕ ਆ। ਆਪਾਂ ਜ਼ਿਆਦਾ ਪੈਸਾ ਨਹੀਂ ਲਾਉਣਾ ਚਾਹੁੰਦੇ, ਜੇ ਘੱਟ ਪ੍ਰਾਈਜ਼ ਦੇ ਵਿੱਚ ਲਿਆਉਣਾ ਤਾਂ ਮੇਰੇ ਅਕੋਰਡਿੰਗ ਬਈ ਜੇ ਤਾਂ ਤੁਸੀਂ ਵੱਧ ਪੈਸੇ ਲਾ ਸਕਦੇ ਹੋ, ਠੀਕ ਆ, ਤਾਂ ਲੋੜ ਹੀ ਨਹੀਂ ਹੈਗੀ ਤੁਹਾਨੂੰ ਅਤੇ ਤੁਸੀਂ ਵਧੀਆ ਕੁਆਲਿਟੀ ਦਾ ਹੀ ਲੈ ਕੇ ਆਇਓ। ਵੈਸੇ ਤਾਂ ਵਧੀਆ, ਜਿਵੇਂ ਮੈਂ ਕੱਢਿਆ ਵੀ ਸੀਗਾ ਤਾਂ ਵੀ ਵਧੀਆ ਸਟੇਅ ਕੀਤੀ ਹੋਈ ਹੈ, ਵਧੀਆ ਗਾ, ਇੱਦਾਂ ਦਾ ਮਾੜਾ ਪ੍ਰੋਡਕਟ ਵੀ ਨਹੀਂ ਹੈਗਾ। ਬਟ ਜੇ ਤੁਸੀਂ ਵਧੀਆ ਲੈ ਸਕਦੇ ਹੋ ਫਿਰ ਤੁਸੀਂ ਵਧੀਆ ਹੀ ਲਿਓ। ਬਟ ਜੇ ਤੁਸੀਂ ਐਂ ਕਹਿੰਦੇ ਹੋ ਵੀ ਤੁਹਾਨੂੰ ਕਰਲ ਵੀ ਪੈ ਜਾਣ ਹੇਅਰ 'ਤੇ, ਥੋੜ੍ਹਾ ਟਾਈਮ ਤਾਂ ਜ਼ਿਆਦਾ ਲੱਗਦਾ, ਘੱਟੋ ਘੱਟ ਇੱਕ ਕਰਲ ਨੂੰ ਇੱਕ ਮਿੰਟ ਲੱਗ ਜਾਂਦਾ ਪਾਉਣ 'ਤੇ। ਜੇ ਤੁਸੀਂ ਵਧੀਆ ਟਾਈਮ ਲਗਾ ਸਕਦੇ ਹੋ, ਠੀਕ ਆ, ਹੌਲੀ ਹੌਲੀ ਇਹਨੂੰ ਪਾ ਸਕਦੇ ਹੋ ਕਰਲਸ ਨੂੰ, ਤਾਂ ਪ੍ਰੋਡਕਟ ਮਾੜਾ ਵੀ ਨਹੀਂ ਹੈਗਾ, ਵਧੀਆ ਪ੍ਰੋਡਕਟ ਆ ਇੱਦਾਂ ਦਾ। ਜਿੰਨਾ ਕਿ ਇਹਦਾ ਪ੍ਰਾਈਜ਼ ਆ ਉਸ ਹਿਸਾਬ ਨਾਲ ਪੂਰਾ ਵਧੀਆ ਹੈਗਾ, ਤਾਂ ਤੁਸੀਂ ਇਸ ਪ੍ਰੋਡਕਟ ਨੂੰ ਯੂਜ਼ ਕਰ ਸਕਦੇ ਹੋ। ਐਂ ਨਹੀਂ ਹੈਗਾ ਵੀ ਇਹ 'ਤੇ ਪੈਸੇ ਲਾ ਕੇ ਆਪਣਾ ਵੀ ਆਪਾਂ ਐਂ ਕਹਿ ਦਾਂਗੇ ਵੀ ਪੈਸੇ ਬਰਬਾਦ ਨੇ ਇਹ 'ਤੇ ਲਾਏ, ਪੈਸੇ ਬਰਬਾਦ ਨਹੀਂ ਹੈਗੇ, ਤੁਸੀਂ ਲਾ ਸਕਦੇ ਹੋ ਇਹ 'ਤੇ ਪੈਸੇ, ਠੀਕ ਹੈ। ਕਰਲ ਵੀ ਵਧੀਆ ਹੁੰਦੇ ਆ, ਇੱਕ ਮਿੰਟ ਤੱਕ ਸਟੇਅ ਕਰਕੇ ਰੱਖੋਗੇ ਪੂਰਾ ਵਧੀਆ ਹੋਊ। ਮੈਨੂੰ ਕਾਹਲੀ ਸੀ, ਮੈਂ ਕਾਹਲੀ 'ਚ ਪਾਇਆ ਮੋਟੇ ਕਰਲ। ਜੇ ਤੁਸੀਂ ਇੰਨੇ ਇੰਨੇ ਕੁ ਵਾਲ ਲੈ ਕੇ ਪਾਉਂਗੇ, ਠੀਕ ਆ, ਤਾਂ ਕਰਲ ਆ ਜਿਹੜੇ ਸਾਰੇ ਵਾਲਾਂ ਦੇ ਵਿੱਚ ਬਹੁਤ ਹੀ ਸੋਹਣੇ ਪੈਣਗੇ। ਬਾਕੀ ਮੈਂ ਚਾਰ ਵਾਰੀ ਕੱਢਣ ਦੀ ਕੋਸ਼ਿਸ਼ ਕੀਤੀ, ਦੇਖੋ ਉੱਦਾਂ ਹੀ ਪਿਆ, ਦੇਖੋ।
ਉੱਦਾਂ ਹੀ ਪਏ ਆ, ਵਧੀਆ ਹੋ ਗਿਆ ਹੇਅਰ, ਸੋਹਣੇ ਲੱਗਦੇ ਆ, ਠੀਕ ਆ। ਅਤੇ ਇੱਕ ਤੁਸੀਂ ਇਹਦੇ ਨਾਲ ਕ੍ਰਿੰਪਿੰਗ ਵਧੀਆ ਹੋ ਜਾਂਦੀ ਆ, ਸਟ੍ਰੇਟ ਵੀ ਵਧੀਆ ਹੁੰਦੀ ਆ। ਕੁੱਲ ਮਿਲਾ ਕੇ ਗੁੱਡ ਪ੍ਰੋਡਕਟ ਆ, ਬਾਏ ਕਰ ਸਕਦੇ ਹੋ, ਠੀਕ ਹੈ। ਮੈਂ ਕਹਿੰਦੀ ਹਾਂ ਵੀ ਬਾਏ ਕਰ ਸਕਦੇ ਹੋ ਤੁਸੀਂ ਇਹਨੂੰ, ਕੋਈ ਚੱਕਰ ਨਹੀਂ। ਦੋ ਸਾਲ ਦੀ ਇਹਦੀ ਗਰੰਟੀ ਵੀ ਦਿੱਤੀ ਜਾਂਦੀ ਹੁੰਦੀ ਹੈ, ਠੀਕ ਹੈ ਜੀ। ਵਾਰੰਟੀ ਦਿੱਤੀ ਜਾਂਦੀ ਹੁੰਦੀ ਹੈ ਦੋ ਸਾਲ ਦੀ। ਬਾਕੀ ਇੱਕ ਕੁੜੀ ਦਾ ਸਵਾਲ ਸੀ ਵੀ ਦੀਦੀ ਤੁਹਾਡੇ ਵਾਲ ਜਿਹੜੇ ਹੈਗੇ ਨੈਚੁਰਲ ਹੀ ਇੱਦਾਂ ਦੇ ਹੋ ਜਾਂ ਇੱਦਾਂ ਦੇ ਆ ਜਾਂ ਕੁਛ ਯੂਜ਼ ਕਰਦੇ ਹੋ? ਮੇਰੇ ਹੇਅਰ ਵੀਰੇ ਸਟਾਰਟਿੰਗ ਤੋਂ ਹੀ ਇੱਦਾਂ ਦੇ ਆ। ਮਤਲਬ ਮੇਰੀ ਮੰਮੀ ਓਇਲ ਵਗੈਰਾ ਬਹੁਤ ਯੂਜ਼ ਕਰਦੀ ਸੀ ਮੇਰੇ ਵਾਲਾਂ 'ਤੇ, ਮੈਂ ਹੁਣ ਵੀ ਓਇਲ ਯੂਜ਼ ਕਰਦੀ ਹਾਂ। ਓਇਲਿੰਗ ਆ ਜਿਹੜੀ ਉਹ ਬਹੁਤ ਹੀ ਜ਼ਰੂਰੀ ਆ। ਜਿਵੇਂ ਇੱਕ ਪੌਦੇ ਨੂੰ ਪਾਣੀ ਦੀ ਜ਼ਰੂਰਤ ਹੁੰਦੀ ਆ, ਉਹ ਫੇਰ ਹੀ ਵਧੀਆ ਰਹਿੰਦਾ, ਨਹੀਂ ਉਹ ਸੁੱਕ ਜਾਂਦਾ ਗਾ, ਠੀਕ ਆ। ਉਹਦੇ ਪੱਤੇ ਹਰੇ ਤਾਂ ਰਹਿੰਦੇ ਆ ਜੇ ਉਹਨੂੰ ਪਾਣੀ ਦਿੰਦੇ ਹਾਂ ਆਪਾਂ, ਉਹਨੂੰ ਵੱਡਾ ਕਰਦੇ ਹਾਂ, ਪਾਲਦੇ ਹਾਂ, ਠੀਕ ਆ। ਉਵੇਂ ਹੀ ਆਪਣੇ ਵਾਲ ਹੁੰਦੇ ਆ, ਜਿੰਨਾ ਟਾਈਮ ਆਪਾਂ ਇਹਨਾਂ ਨੂੰ ਤੇਲ ਨਹੀਂ ਦਿੰਦੇ ਵਧੀਆ ਨਹੀਂ ਰਹਿੰਦੇ। ਤੇਲ ਬਹੁਤ ਜ਼ਰੂਰੀ ਹੈ ਇਹਨਾਂ ਨੂੰ ਦੇਣਾ, ਤਾਂ ਤੇਲ ਜ਼ਰੂਰ ਲਗਾਇਆ ਕਰੋ। ਜਦੋਂ ਵੀ ਹੈੱਡ ਵਾਸ਼ ਕਰਨਾ, ਉਹ ਤੋਂ ਦੋ ਘੰਟੇ ਪਹਿਲਾਂ ਜ਼ਰੂਰ ਓਇਲਿੰਗ ਕਰਿਆ ਕਰੋ, ਤਾਂ ਤੁਹਾਡੇ ਹੇਅਰ ਵਧੀਆ ਰਹਿਣਗੇ, ਸੋਹਣੇ ਰਹਿਣਗੇ। ਅਤੇ ਇੱਕ ਮੈਂ ਵਾਸ਼ ਕਰਨ ਤੋਂ ਬਾਅਦ ਘੱਟੋ ਘੱਟ ਐਂ ਮੰਨ ਲਓ ਤੁਸੀਂ ਪੰਜ ਦਸ ਮਿੰਟ ਵਾਲਾਂ ਨੂੰ ਟੋਵਲ ਦੇ ਵਿੱਚ ਬੰਨ੍ਹ ਕੇ ਹੀ ਰੱਖਦੀ ਹਾਂ, ਫਿਰ ਮੈਂ ਸੁਕਾਉਂਦੀ ਹਾਂ ਬਸ। ਮੇਰਾ ਤਾਂ ਆਹ ਪ੍ਰੋਸੈਸ ਜਾਂ ਬਾਕੀ ਕੰਡੀਸ਼ਨਰ ਵਗੈਰਾ ਮੈਂ ਹੁਣ ਤਾਂ ਜਮੀ ਨਹੀਂ ਯੂਜ਼ ਕਰ ਰਹੀ, ਮਾਸਕ ਵੀ ਨਹੀਂ ਯੂਜ਼ ਕਰ ਰਹੀ, ਹੁਣ ਤਾਂ ਮੇਰੇ ਵਾਲ ਹੀ ਨੈਚੁਰਲ ਆ। ਬਾਕੀ ਤੁਸੀਂ ਪਤਾ ਕੀ ਆ ਕੁੜੀਓ, ਇੱਕ ਤਾਂ ਮਲਟੀ ਵਿਟਾਮਿਨ ਖਾਓ, ਮਲਟੀ ਵਿਟਾਮਿਨ ਵੀ ਖਾਓ ਅਤੇ ਦੂਸਰੀ ਚੀਜ਼ ਤੁਸੀਂ ਬਈ, ਠੀਕ ਆ, ਕੈਲਸ਼ੀਅਮ ਹੋ ਗਿਆ, ਆਇਰਨ ਹੋ ਗਿਆ, ਇਹ ਸਾਰੀਆਂ ਗੋਲੀਆਂ ਖਾਇਆ ਕਰੋ। ਇਹਦੇ ਨਾਲ ਕੀ ਹੈ, ਨਾਲੇ ਤਾਂ ਫੇਸ ਵਧੀਆ ਰਹੂਗਾ ਅਤੇ ਨਾਲੇ ਤੁਹਾਡੇ ਵਾਲ ਵੀ ਹੈਲਦੀ ਰਹਿਣਗੇ, ਵਧੀਆ ਰਹਿਣਗੇ, ਠੀਕ ਹੈ।